ਇਕੱਠ ਹੋਇਆ ਵਾ, ਇਕੱਠ ਵੇਖ ਕੇ ਇੰਨੀ ਮਨ ਨੂੰ ਖੁਸ਼ੀ ਹੋਈ ਆ ਕਿ ਭਾਈ ਸਾਹਿਬ ਭਾਵੇਂ ਅੰਦਰ ਆ ਤੇ ਫਿਰ ਵੀ ਸਾਰਾ ਪੰਜਾਬ ਭਾਈ ਸਾਹਿਬ ਦੇ ਮਗਰ ਆ। ਬਾਕੀ ਉਦਾਂ ਤੁਹਾਨੂੰ ਪਤਾ ਹੀ ਆ ਸਾਰੀ ਸੰਗਤ ਨੂੰ ਕਿ ਹਰਪਾਲ ਸਿੰਘ ਚੀਮੇ ਨੇ ਆਖਿਆ ਸੀ ਵੀ ਤੇਰੇ ਮੁੰਡੇ ਨੇ ਪੰਜਾਬ 'ਚ ਅੱਗ ਲਾਈ ਆ। ਵੇਖੋ ਅੱਜ ਅੱਗ ਉਹਨੇ ਲਾਈ ਆ ਕਿ ਅਸੀਂ ਲਾਈ ਆ। ਇੱਕ ਮਹੀਨੇ 'ਚ ਸਾਡੇ ਪਿੰਡ 'ਚ ਚਾਰ ਮੁੰਡੇ ਮਰ ਗਏ। ਜਿੱਦਣ ਭਾਈ ਸਾਹਿਬ ਇੱਥੇ ਸੀ, ਉਦਣ ਇਹੋ ਜਿਹਾ ਕੋਈ ਸਭ ਮੁੰਡਿਆਂ ਨੇ ਅੰਮ੍ਰਿਤ ਛਕ ਕੇ ਤੇ ਗੁਰੂ ਦੇ ਲੜ ਲੱਗੇ ਸੀ। ਹੁਣ ਇੱਕ ਪਿੰਡ 'ਚ ਚਾਰ ਮਰੇ, ਸਾਰੇ ਪੰਜਾਬ 'ਚ ਕਿੰਨੇ ਰੋਜ਼ ਦੇ ਮਰਦੇ ਹੋਣਗੇ। ਇਸ ਕਰਕੇ ਸਾਰੀ ਸੰਗਤ ਨੂੰ ਆਪਾਂ ਨੂੰ ਜਾਗਣਾ ਚਾਹੀਦਾ ਵਾ ਵੀ ਆਪਾਂ ਇਹੋ ਜਿਹੀ ਸਰਕਾਰ ਲਿਆਈਏ ਜਿਹੜੀ ਨਸ਼ਾ ਮੁਕਤ ਹੋਵੇ। ਇਹ ਆਪ ਸਰਕਾਰ ਨੌਜਵਾਨੀ ਨੂੰ ਖਤਮ ਕਰਨਾ ਚਾਹੁੰਦੀ ਹੈ। ਰੋਜ਼ ਤੇ ਪਤਾ ਨਹੀਂ ਕਿੰਨੇ ਨੌਜਵਾਨ ਇਹਨਾਂ ਨੇ ਖਤਮ ਕਰਤੇ ਆ। ਸਾਨੂੰ ਭਾਈ ਸਾਹਿਬ ਦੀ ਜੇ ਐਮਪੀ ਫੰਡ ਚੋਂ ਕੋਈ ਵੀ ਜਿਹੜਾ ਉਹਦਾ ਫੰਡ ਰਿਲੀਜ਼ ਹੁੰਦਾ, ਤਾਂ ਅਸੀਂ ਸਭ ਤੋਂ ਪਹਿਲਾਂ ਨਸ਼ਾ ਛੁਡਾਓ ਕੇਂਦਰ ਦਾ ਨੀਂਹ ਪੱਥਰ ਰੱਖਾਂਗੇ। ਸਭ ਤੋਂ ਪਹਿਲਾਂ ਅਸੀਂ ਪੰਜਾਬ ਦੀ ਨੌਜਵਾਨੀ ਬਚਾਉਣ ਦਾ ਕੰਮ ਕਰਾਂਗੇ। ਬਾਕੀ ਸਾਰੀ ਸੰਗਤ ਦਾ ਮੈਂ ਫਿਰ ਤੋਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਗੱਲ ਪੁੱਛਿਆ ਕਰੋ ਬਈ ਸਤਿ ਸ੍ਰੀ ਅਕਾਲ ਬੁਲਾਉਣ ਦੇ ਨਾਲ ਸਾਹ ਲੈ ਕੇ ਲੱਗਣਗੇ? ਉਹ ਆਖੇਗਾ ਕਦੇ ਵੀ ਨਹੀਂ। ਫਿਰ ਉਹਨੂੰ ਪੁੱਛੋ ਵੀ ਗੁੱਡ ਮਾਰਨਿੰਗ ਜਾਂ ਗੁੱਡ ਨਾਈਟ ਕਹਿ।
ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪਵਿੱਤਰ ਧਰਤੀ ਬਾਬਾ ਬਕਾਲਾ ਸਾਹਿਬ ਵਿਖੇ ਸਾਚਾ ਗੁਰੂ ਲਾਧੋ ਦਿਵਸ ਦੇ ਮੌਕੇ ਤੇ ਸੰਗਤਾਂ ਨੂੰ ਕੋਟਨ ਕੋਟ ਵਧਾਈ ਹੋਵੇ ਤੇ ਸਾਡੇ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਅੱਜ ਆਪਾਂ ਬੰਦੀ ਸਿੰਘ ਰਿਹਾਅ ਕਰੋ ਕਾਨਫਰੰਸ ਕਰ ਰਹੇ ਹਾਂ, ਉਹਦੇ 'ਚ ਵੱਧ ਤੋਂ ਵੱਧ ਸੰਗਤਾਂ ਹਿੱਸਾ ਲਓ, ਗੁਰੂ ਦੇ ਦਰਸ਼ਨ ਵੀ ਕਰੋ ਤੇ ਇੱਥੇ ਵੀ ਹਾਜ਼ਰੀ ਭਰ ਕੇ ਤੇ ਸਾਡਾ ਵੀ ਹੌਸਲਾ ਵਧਾਓ ਤੇ ਬੰਦੀ ਸਿੰਘਾਂ ਨੂੰ ਰਿਹਾਅ ਕਰਨ ਵਾਸਤੇ ਆਪਣਾ ਯੋਗਦਾਨ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਬੜਾ ਸਾਡੇ ਵਰਗਿਆਂ ਨੇ ਰੌਲਾ ਪਾ ਇਹ ਤਾਂ ਮੋਨਾ ਜੋ ਵੀ ਮੋਨੇ ਬੰਦੇ, ਮੋਨੇ ਬੰਦੇ ਦੇ ਦਿਲ ਦੇ ਵਿੱਚ ਰੱਬ ਨਹੀਂ ਵਸਦਾ। ਰੱਬ ਦੇ ਘਰੋਂ ਕੋਈ ਆਪਣੇ ਮਾਂ ਦੇ ਪੇਟ ਵਿੱਚੋਂ ਕੋਈ ਬੰਦਾ ਪੂਰਾ ਹੋ ਕੇ ਨਹੀਂ ਜੰਮਦਾ। ਇਹ ਦੁਨੀਆਦਾਰੀ ਹੈ ਤੇ ਦੁਨੀਆ ਵਿੱਚ ਆਣ ਕੇ ਸਾਰੀ ਬੰਦੇ ਦੀ ਸੋਝੀ ਆਉਂਦੀ ਹੈ। ਇਹ ਤਾਂ ਮੋਨਾ ਉਹਨੇ ਕੇਸ ਰੱਖ ਲਿਆ। ਜਦੋਂ
ਇਹ ਰੇਂਜ ਦੇ ਵਿੱਚ
ਉਹਨੇ ਅੰਮ੍ਰਿਤ ਪਾਨ ਕਰ ਲਿਆ ਤੇ ਜਿੱਦਣ ਦਾ ਭਾਊ ਨੇ ਅੰਮ੍ਰਿਤ ਪਾਨ ਕਰ ਲਿਆ, ਫਿਰ
ਪਰ ਸਰਕਾਰਾਂ ਅੰਮ੍ਰਿਤਪਾਲ ਬਾਈ ਜੀ ਨੂੰ ਬਦਨਾਮ ਕਰਨ ਦੇ ਵਿੱਚ ਕਦੇ ਵੀ ਸਫਲ ਨਹੀਂ ਹੋਣਗੀਆਂ। ਅੱਜ ਮੇਰੀ ਗੱਲ ਕਹੀ ਹੋਈ ਯਾਦ ਰੱਖ ਲਿਓ।
ਬਾਕੀ ਸਾਧ ਸੰਗਤ, ਆ ਤੁਹਾਡੇ ਸਾਹਮਣੇ ਹੀ ਹੈ ਜਿਹੜਾ ਲੈਂਡ ਪੂਲਿੰਗ ਦਾ ਚੱਲਦਾ ਪਿਆ ਹੈ ਰੌਲਾ 65,000 ਏਕੜ ਦਾ। ਸਾਧ ਸੰਗਤ, ਸਰਕਾਰ ਨੇ ਕੋਈ ਰੇਟ ਨਹੀਂ ਕੱਢਿਆ ਜ਼ਮੀਨ ਦਾ, ਕਹਿੰਦੇ ਸਿਰਫ ਲੈਂਡ ਪੂਲਿੰਗ। ਸਾਧ ਸੰਗਤ, ਜਿਹਦੇ ਕੋਲੇ 200 ਕਿੱਲੇ ਹੈ, ਉਹਨੇ ਕੀ ਕਰਨੇ ਆ ਇੰਨੇ ਪਲਾਟ ਲੈ ਕੇ? ਸਾਡੇ ਮੋਹਾਲੀ 'ਚ ਵੀ ਲੈਂਡ ਪੂਲਿੰਗ ਹੁੰਦੀ ਆ। ਅਗਲਾ ਕਹਿੰਦਾ ਜੀ ਜੇ ਮੇਰੇ ਕੋਲੇ 10 ਕਿੱਲੇ ਹੈ, ਮੈਂ 6 ਕਿੱਲੇ ਪੈਸੇ ਲੈ ਲੈਣਾ ਤੇ 4 ਕਿੱਲਿਆਂ ਦੀ ਲੈਂਡ ਪੂਲਿੰਗ ਕਰਾ ਲੈਣਾ। ਪਰ ਉਰੇ ਕੋਈ ਸਰਕਾਰ ਨੇ ਰੇਟ ਨਹੀਂ ਕੱਢਿਆ, ਸਿਰਫ ਲੈਂਡ ਪੂਲਿੰਗ ਤੇ ਲੈਂਡ ਪੂਲਿੰਗ ਹੀ ਹੈ, ਜੋ ਕਿ ਇਹ ਸਰਾਸਰ ਧੱਕਾ ਹੈ ਜ਼ਿਮੀਂਦਾਰਾਂ ਨਾਲ, ਬਿਲਕੁਲ ਧੱਕਾ ਹੈ। ਮੈਂ ਤੇ ਮੇਰੀ ਪਾਰਟੀ, ਬਾਪੂ ਜੀ, ਬਾਪੂ ਤਰਸੇਮ ਸਿੰਘ ਜੀ, ਅਸੀਂ ਜ਼ਿਮੀਂਦਾਰਾਂ ਨਾਲ, ਕਿਸਾਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਪਹਿਲਾਂ ਵੀ ਖੜਦੇ ਰਹੇ ਹਾਂ ਤੇ ਮਜ਼ਦੂਰਾਂ ਨਾਲ ਵੀ ਅੱਗੇ ਵੀ ਖੜਾਂਗੇ। ਜਦੋਂ ਵੀ ਮੋਰਚੇ ਲੱਗਦੇ ਰਹੇ ਹੈ, ਅਸੀਂ ਖੁਦ ਜਾ ਕੇ, ਮੈਂ ਕਹਿਣਾ ਤਾਂ ਨਹੀਂ ਚਾਹੁੰਦਾ, ਪਰ ਜੋ ਵੀ ਸਾਤੋਂ ਗੀਜ਼ਰ ਵਗੈਰਾ ਜੋ ਵੀ ਦੇ ਹੁੰਦਾ ਰਿਹਾ ਸਿਆਲੇ 'ਚ ਅਸੀਂ ਦਿੱਤਾ ਹੈ, ਆਪਣੇ ਕੋਲੋਂ ਦਿੱਤਾ, ਕਿਸੇ ਨੂੰ ਨਹੀਂ ਕਿਹਾ ਦੇਣ ਵਾਸਤੇ। ਮੈਂ ਸਾਧ ਸੰਗਤ ਇੱਕ ਸੁਣਾ ਨਹੀਂ ਰਿਹਾ, ਮੈਂ ਸਿਰਫ ਇੱਕ ਦੱਸ ਰਿਹਾ ਵੀ ਸਾਡੇ ਮਨ 'ਚ ਕਿਸਾਨ ਔਰ ਸਾਡੀ ਪਾਰਟੀ ਦੇ ਮਨ ਦੇ ਵਿੱਚ ਕਿਸਾਨ ਜਥੇਬੰਦੀਆਂ ਦਾ, ਕਿਸਾਨ ਵੀਰਾਂ ਦਾ, ਮਜ਼ਦੂਰਾਂ ਦਾ ਕਿੰਨਾ ਸਤਿਕਾਰ ਹੈ। ਬਾਕੀ ਸਾਧ ਸੰਗਤ ਜੀ ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ, 4.5 ਲੱਖ ਕਰੋੜ ਦਾ ਕਰਜ਼ਾ ਹੋ ਗਿਆ ਪੰਜਾਬ ਦੇ ਸਿਰ ਤੇ। ਤੇ ਇਹ ਹਰੇਕ ਸਾਲ ਵਧਦਾ ਜਾ ਰਿਹਾ ਹੈ, ਹਰੇਕ ਸਾਲ ਵਧਦਾ ਜਾ ਰਿਹਾ ਹੈ। ਇਹਦਾ ਸਾਧ ਸੰਗਤ ਜੀ ਇੱਕ ਹੀ ਇਲਾਜ ਹੈ, ਜੇ ਤੁਸੀਂ ਪੰਜਾਬ ਨੂੰ ਨਸ਼ਿਆਂ ਦੀ ਦਲਦਲ ਚੋਂ ਬਾਹਰ ਕੱਢਣਾ ਚਾਹੁੰਦੇ ਹੋ, ਪੰਜਾਬ ਨੂੰ ਅੱਗੇ ਵਧਦਾ ਦੇਖਣਾ ਚਾਹੁੰਦੇ ਹੋ, ਤਾਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀਐਮ ਬਣਾਇਆ ਜਾਵੇ ਪੰਜਾਬ ਦਾ। ਤੇ ਜਿਹੜੇ ਹਿਸਾਬ ਨਾਲ ਤੁਹਾਡਾ ਇਕੱਠ ਹਰੇਕ ਰੈਲੀ 'ਚ ਵਧਦਾ ਜਾ ਰਿਹਾ ਹੈ, 2027 ਦੇ ਵਿੱਚ ਮੈਂ ਤੁਹਾਨੂੰ ਦਾਅਵੇ ਨਾਲ ਕਹਿ ਸਕਦਾ, ਕੋਈ ਮਾਈ ਦਾ ਲਾਲ ਅੰਮ੍ਰਿਤਪਾਲ ਨੂੰ ਸੀਐਮ ਬਣਨ ਤੋਂ ਨਹੀਂ ਰੋਕ ਸਕਦਾ। ਅੰਮ੍ਰਿਤਪਾਲ ਬਾਈ ਜੀ ਦੇ ਜਿਹੜੇ ਸਰਕਾਰਾਂ ਨੇ ਝੂਠੇ ਇਲਜ਼ਾਮ ਲਾਏ ਐ, ਸਾਧ ਸੰਗਤ, ਅਸਲ ਗੱਲ ਅੰਮ੍ਰਿਤਪਾਲ ਵੀਰ ਨੇ ਆਪਾਂ ਨੂੰ ਜਾਗਰੂਕ ਕੀਤਾ। ਨਸ਼ੇ ਵਾਲੇ ਜਿਹੜੇ ਨਸ਼ੇ ਕਰਦੇ ਸੀ, ਪਤਾ ਹੀ ਨਹੀਂ ਕਿੰਨੇ ਕੁ ਨਸ਼ੇ ਆ, ਕਿੰਨੇ ਕੁ ਦੇ ਨਸ਼ੇ ਛੁਡਾਤੇ, ਕਿੰਨਿਆਂ ਕੁ ਨੂੰ ਗੁਰੂ ਦੇ ਲੜ ਲਾਤਾ, ਕਿੰਨਿਆਂ ਕੁ ਦੀ ਅਣਖ ਜਗਾਤੀ, ਕਿੰਨਿਆਂ ਕੁ ਨੂੰ ਉਹਨਾਂ ਦੀ ਹੋਂਦ ਬਾਰੇ ਦੱਸਤਾ, ਭਰਾਵੋ ਤੁਸੀਂ ਆਹ ਚੀਜ਼ ਹੋ ਤੇ ਫਿਰਦੇ ਕਿੱਥੇ ਹੋ?
ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਤਾ ਜੀ ਬਾਬਾ ਬਲਵਿੰਦਰ ਕੌਰ ਜੀ ਨੂੰ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸੰਤਾਂ ਦੇ ਦਰਸ਼ਨ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਾਰੀ ਸੰਗਤ ਦਾ, ਆਈ ਹੋਈ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਹੜੀਆਂ ਇੰਨੀਆਂ ਘਟਨਾ
ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਆਂ ਦੀ ਬਖਸ਼ਿਸ਼ ਦੁਆਰਾ ਖਾਲਸਾ ਜੀ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਰੇ ਸਾਚਾ ਗੁਰੂ ਲਾਧੋ ਦੇ ਰੱਖੜ ਪੁੰਨਿਆ ਦੇ ਜੋੜ ਮੇਲੇ ਤੇ ਇੱਕ ਇਤਿਹਾਸਕ ਬੰਦੀ ਸਿੰਘ ਰਿਹਾਅ ਕਰੋ ਕਾਨਫਰੰਸ ਦੇ ਵਿੱਚ ਸ਼ਾਮਲ ਹੋਏ ਆ, ਸਾਰਿਆਂ ਦਾ ਧੰਨਵਾਦ, ਜੀਓ ਆਇਆਂ ਨੂੰ। ਤੇ ਰੱਖੜ ਪੁੰਨਿਆ ਦੀਆਂ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ। ਗੱਲ ਚੱਲਦੀ ਹੈ 2027 ਦੇ ਵਿੱਚ ਪੰਜਾਬ ਦਾ ਜਿਹੜਾ ਸੀਐਮ ਹੈ, ਉਹ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਣਾਉਣਾ ਆਪਾਂ ਨੇ। ਇਹ ਬਣਨਾ ਤਾਂ ਹੀ ਆ ਜਦੋਂ ਅਸੀਂ ਸਾਰੇ ਇਕੱਤਰ ਹੋ ਕੇ ਚੱਲਾਂਗੇ। ਅੱਜ ਸਾਨੂੰ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਹੈ। ਬਾਈ ਦੀਪ ਸਿੱਧੂ ਦੀ ਜਿਹੜੀ ਬਣਾਈ ਹੋਈ ਜਥੇਬੰਦੀ ਵਾਰਸ ਪੰਜਾਬ ਦੇ, ਅੱਜ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਦੇ ਰਾਜਨੀਤਿਕ ਪਾਰਟੀ ਬਣ ਚੁੱਕੀ ਹੈ। ਉਹਦੇ ਤਹਿਤ ਇਲੈਕਸ਼ਨਾਂ ਲੜੀਆਂ ਜਾਣੀਆਂ ਨੇ। ਮੈਂ ਬਾਪੂ ਜੀ ਹੋਣਾਂ ਨੂੰ, ਇਸ ਜਥੇਬੰਦੀ ਦੇ ਜਿਹੜੇ ਮੋਢੀ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ, ਮੈਂ ਤਾਂ ਸੁਝਾਅ ਦੇਣਾ, ਮੈਨੂੰ ਕਿਸੇ ਟਿਕਟ ਦਾ ਤੁਹਾਡੀ ਦਾ ਲੋੜ ਨਹੀਂ ਹੈਗੀ, ਨਾ ਮੈਂ ਐਮਐਲਏ ਬਣਨਾ, ਨਾ ਐਮਪੀ ਬਣਨਾ, ਸਾਨੂੰ ਲੋੜ ਹੀ ਨਹੀਂ ਹੈ, ਅਸੀਂ ਪੰਥ ਦੀ ਸੇਵਾ ਕਰਨੀ ਆ। ਪਰ ਜਿਹੜੀਆਂ ਕਮੀਆਂ ਨੇ, ਜਿਹੜੇ ਸੁਝਾਅ ਨੇ ਪਾਰਟੀ ਨੂੰ ਜਿਤਾਉਣ ਦੇ, ਬੰਦੀ ਸਿੰਘਾਂ ਨੂੰ ਰਿਹਾਅ ਕਰਨ ਦੇ, ਅਸੀਂ ਉਹ ਦੱਸਣੇ ਨੇ। ਭਾਈ ਜਗਤਾਰ ਸਿੰਘ ਹਵਾਰਾ ਪੰਥ ਦਾ ਜਥੇਦਾਰ ਹੈ। ਸਭ ਤੋਂ ਪਹਿਲਾਂ ਉਹਦਾ ਨਾਮ ਲਿਆ ਕਰੋ, ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਤੇਰੀ ਸੋਚ ਤੇ, ਸੰਤ ਜਰਨੈਲ ਸਿੰਘ ਖਾਲਸਾ ਤੇਰੀ ਸੋਚ ਤੇ। ਅੱਜ ਅਸੀਂ ਉਹਨਾਂ ਦੀ ਸੋਚ ਤੇ ਤੁਰਨਾ ਹੈ, ਜਿਨ੍ਹਾਂ ਨੇ ਪੰਜਾਬ ਨੂੰ ਬਚਾਇਆ, ਜਿਹੜੇ ਪੁਰਾਤਨ ਬੰਦੀ ਸਿੰਘ ਸਾਡੇ ਜੇਲ੍ਹਾਂ ਦੇ ਵਿੱਚ ਬੰਦ ਨੇ, ਜਿਹੜੇ ਹੁਣ ਵਰਤਮਾਨ ਦੇ ਵਿੱਚ ਫੜੇ ਹੋਏ ਨੇ, ਉਹਨਾਂ ਨੂੰ ਸਾਰਿਆਂ ਨੂੰ ਰਿਹਾ ਕਰਾਉਣਾ ਹੈ। ਖਾਲਸਾ ਜੀ, ਅੱਜ ਮਨ ਦੇ ਵਿੱਚ ਦੁੱਖ ਵੀ ਹੁੰਦਾ ਹੈ ਜਦੋਂ ਕਈ ਸਾਡੇ ਭਾਈ ਇੱਥੇ ਨਹੀਂ ਪਹੁੰਚਦੇ। ਜਿਹੜਾ ਦੀਪ ਸਿੱਧੂ ਦਾ ਗਰੁੱਪ ਹੈ, ਭਾਈ ਮਨਜੀਤ ਸਿੰਘ ਮਨਦੀਪ ਸਿੱਧੂ, ਉਹ ਨਹੀਂ ਆਇਆ ਹੈਗਾ। ਉਹ ਕਿੱਧਰ ਚਲੇ ਗਏ? ਉਹਨਾਂ ਨੂੰ ਵੀ ਨਾਲ ਬੁਲਾ ਲਓ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਇਲੈਕਸ਼ਨ ਹੋਣੀ ਆ ਆਉਣ ਵਾਲੇ ਸਮੇਂ ਦੇ ਵਿੱਚ, ਜਿਹੜੀ ਇੱਥੇ ਅਗਲੇ ਸਾਲ ਕਾਨਫਰੰਸ ਹੋਣੀ 26 ਦੇ ਵਿੱਚ, ਉਦੋਂ ਕੀ ਹੋਣਾ? ਉਦੋਂ ਫਿਰ ਜਿਹੜੇ ਕੈਂਡੀਡੇਟ ਨੇ ਉਹਨਾਂ ਦਾ ਤੁਸੀਂ ਅਨਾਉਂਸ ਕਰਦੇ ਨੇ, ਅਸੀਂ ਫਲਾਣਾ ਕੈਂਡੀਡੇਟ ਆਹ ਖੜੂਗਾ, ਆਹ ਇਲੈਕਸ਼ਨ ਲੜੂਗਾ। ਜਿਹੜੇ ਕੁਰਬਾਨੀ ਵਾਲੇ ਸਿੰਘ ਨੇ ਉਹਨਾਂ ਨੂੰ ਇਲੈਕਸ਼ਨ ਲੜਾਉਣੀ ਹੈ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਭਾਈ ਅੰਮ੍ਰਿਤਪਾਲ ਸਿੰਘ ਵੇਲੇ ਵੀ ਸਰਕਾਰ ਨੇ ਸਾਡੇ ਵਿੱਚ ਪਿੱਠੂ ਜਿਹੜੇ ਸੀ ਉਹ ਬਾਹਰ ਤੇ ਸੀਗੇ, ਤਾਂ ਹੀ ਅੱਜ ਭਾਈ ਅੰਮ੍ਰਿਤਪਾਲ ਸਿੰਘ ਹੋਣੀ ਉੱਥੇ ਬੈਠੇ ਨੇ। ਉਹਨਾਂ ਦੀ ਦੇਣ ਆ ਜਿਹੜੇ ਸਰਕਾਰੀ ਨੁਮਾਇੰਦੇ ਸਾਡੇ ਵੜ ਗਏ ਤੇ ਅੱਜ ਵੀ ਸਾਡੇ ਵਿੱਚ ਸਰਕਾਰੀ ਨੁਮਾਇੰਦੇ ਵੜ ਗਏ ਨੇ। ਤੁਸੀਂ ਸੁਚੇਤ ਰਹਿਣਾ ਉਹਨਾਂ ਤੋਂ ਜਿਨ੍ਹਾਂ ਨੂੰ ਤੁਸੀਂ ਇਹ ਬਾਗਡੋਰ ਵਾਰਸ ਪੰਜਾਬ ਦੇ ਜਥੇਬੰਦੀ ਦੀਆਂ ਸੌਂਪ ਦਿਓ ਨਾ, ਉਹਨਾਂ ਵਿੱਚ ਕਈ ਸਰਕਾਰੀ ਨਾਂ ਵੀ ਤੁਹਾਨੂੰ ਦੱਸਾਂਗੇ ਬੋਲ ਬੋਲ ਕੇ ਕਿਹੜੇ ਕਿਹੜੇ ਨੇ। ਉਹਨਾਂ ਨੂੰ ਪਾਸੇ ਹਟਾਓ, ਜਿਹੜੇ ਅਸਲ ਵਾਰਸ ਨੇ ਪੰਜਾਬ ਦੇ ਉਹਨਾਂ ਨੂੰ ਲੈ ਕੇ ਆਉਣਾ। ਤੇ ਮੈਂ ਬੇਨਤੀ ਕਰਨਾ ਚਾਹੁੰਦਾ, ਪੈਸੇ ਲੈ ਕੇ ਨਾ ਟਿਕਟ ਦੇ ਦਿਓ ਵੀ ਪੈਸੇ ਲੈਣੇ, ਫਲਾਣੇ ਨੇ ਖਰਚਾ ਕਰਨਾ, ਆਹ ਕੈਂਡੀਡੇਟ ਹੈ। ਮੈਂ ਕਹਿਣਾ ਚਾਹੁੰਦਾ 117 ਹਲਕੇ ਨੇ ਤੇ 117 ਹਲਕਿਆਂ ਦੇ ਵਿੱਚ ਉਹਨਾਂ ਨੂੰ ਕਹੋ ਵੀ ਹਰੇਕ ਹਲਕੇ ਦੇ ਵਿੱਚ ਆਪਣਾ ਕੈਂਡੀਡੇਟ ਤੁਸੀਂ ਸਾਨੂੰ ਨਾਮ ਦਿਓ, ਨਾਮ ਲਿਖ ਕੇ ਦਿਓ। ਜੇ ਇੱਕ ਹਲਕੇ ਦੇ ਵਿੱਚੋਂ 20 ਨਾਮ ਆਉਂਦੇ ਨੇ, 50 ਨਾਮ ਆਉਂਦੇ ਨੇ, ਤਾਂ ਉਹਨਾਂ ਨੂੰ ਇਕੱਠੀਆਂ ਕਰਕੇ ਇੱਕ ਗੁਰੂ ਚਰਨਾਂ ਦੇ ਵਿੱਚ ਪਰਚੀ ਪਾ ਲਓ ਤੇ ਜਿਹੜੀ 50 ਪਰਚੀਆਂ ਜਾਂ 100 ਆਈ ਹੋਈ ਹੈ ਉਹਦਾ ਨਾਮ ਕੱਢੋ ਵੀ ਆ ਫਲਾਣਾ ਇਹ ਨਿਕਲਿਆ, ਇਹ ਸਾਰਿਆਂ ਨੂੰ ਪਰਿਵਾਰ ਹੋਊਗਾ। ਐ ਟਿਕਟਾਂ ਦਿਓ। ਫੇਰ ਭਗਵੰਤ ਮਾਨ ਨੇ 92 ਜਿੱਤੇ ਨੇ, ਤੁਸੀਂ 117 ਸੀਟਾਂ ਜਿੱਤੋਗੇ, 117 ਜਿੱਤਾਂਗੇ। ਜਿਹੜੇ ਸਾਡੇ ਵੀਰ ਗਿੱਲੇ ਸ਼ਿਕਵੇ ਕਰਕੇ ਮਨਦੀਪ ਸਿੱਧੂ ਹੋਣੀ ਹੋਰ ਜਿਹੜੇ ਦੂਰ ਗਏ ਗਏ ਨੇ, ਸਾਥੋਂ ਨਾਲ ਵੀ ਨਾਲ ਲੈ ਕੇ ਆਉਣਾ ਸੀ। ਅਸੀਂ ਮੁੱਢ ਬੰਨ੍ਹਣਾ ਪੰਜਾਬ ਦਾ, ਇੱਥੇ ਖਾਲਸਾ ਰਾਜ। ਜਿਹੜੇ ਕਹਿੰਦੇ ਨੇ ਵੀ ਖਾਲਸਾ ਰਾਜ ਦੇਖਿਆ ਨਹੀਂ, ਹੁਣ ਦੇਖ ਲਿਓ। 27 ਦੇ ਵਿੱਚ ਉਹ ਭਾਈ ਅੰਮ੍ਰਿਤਪਾਲ ਸਿੰਘ ਸੀਐਮ ਬਣ ਗਿਆ, ਫੇਰ ਖਾਲਸਾ ਰਾਜ ਆਉਣਾ ਹੈ, ਬੰਦੀ ਸਿੰਘ ਰਿਹਾ ਹੋਣਗੇ। ਅਸੀਂ ਤਾਂ ਤੁਹਾਨੂੰ ਸੁਝਾਅ ਦੇ ਰਹੇ ਨੇ ਗੁਰਮੁਖੋ। ਇਹ ਵਾਰਸ ਪੰਜਾਬ ਦੇ ਜਥੇਬੰਦੀ ਭਾਈ ਦੀਪ ਸਿੱਧੂ ਦੀ ਤਿਆਰ ਕੀਤੀ ਹੋਈ ਹੈ। ਅੱਜ ਇੱਕ ਹੋਰ ਮੇਰੇ ਮਨ ਨੂੰ ਬਹੁਤ ਸੱਟ ਲੱਗੀ, ਇੱਕ ਸਪਲੀਮੈਂਟ ਛਪਿਆ ਹੋਇਆ ਅਖਬਾਰ ਦੇ ਵਿੱਚ, ਉਹਦੇ ਵਿੱਚ ਦੀਪ ਸਿੱਧੂ ਦੀ ਫੋਟੋ ਆਈ ਨਹੀਂ, ਉਹਦੇ ਵਿੱਚ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੀ ਫੋਟੋ ਆਈ ਨਹੀਂ, ਉਹਦੇ ਵਿੱਚ ਭਾਈ ਜਗਤਾਰ ਸਿੰਘ ਹਵਾਰਾ ਦੀ ਫੋਟੋ ਹੈ ਨਹੀਂ, ਉਹ ਉਹਨਾਂ ਨੂੰ ਵੀ ਨਾਲ ਲੈ ਕੇ ਚੱਲੋ। ਇਹ ਤੁਹਾਡਾ ਫਰਜ਼ ਹੈ। ਅਸੀਂ ਸ਼ਹੀਦਾਂ ਨੂੰ ਭੁੱਲ ਗਏ, ਸਾਡੇ ਵੱਡੇ ਵੱਡਿਆਂ ਨੂੰ ਭੁੱਲ ਗਏ, ਫਿਰ ਕਿਵੇਂ ਕਾਮਯਾਬ ਹੋਵਾਂਗੇ? ਅਸੀਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਸੀਐਮ ਦੇਖਣਾ ਚਾਹੁੰਦੇ ਹਾਂ। 2027 ਦੇ ਵਿੱਚ ਅਵੱਸ਼ ਬਣੂਗਾ। ਬਾਈ ਦੀਪ ਸਿੱਧੂ ਦੇ ਇਹ ਬੋਲ ਨੇ, ਉੱਡਣ ਵਾਲੇ ਨੂੰ ਜਿਹੜਾ ਅਸਮਾਨ ਚਾਹੀਦਾ, ਭੱਜਣ ਵਾਲੇ ਨੂੰ ਧਰਤੀ। ਸਾਨੂੰ ਖਾਲਸਾ ਜੀ ਦੋਨੇ ਚਾਹੀਦੇ ਨੇ। 2027 ਦੇ ਵਿੱਚ ਦੋਨੇ ਲੈ ਕੇ ਆਵਾਂਗੇ। ਤੇ ਕੋਈ ਤੁਹਾਡੇ ਕਾਬੂ ਨਹੀਂ ਨਾ ਆਉਂਦਾ, ਭੱਜਦੇ ਨੇ ਜਿਹੜੇ ਬਾਪੂ ਦੇ ਸਾਡੇ ਬੰਦੇ ਨੇ। ਸਾਨੂੰ ਬੁਲਾ ਲਿਆ ਕਰੋ ਮੀਟਿੰਗ ਦੇ ਵਿੱਚ, ਅਸੀਂ ਹਾਜ਼ਰ ਹੋ ਲਿਆ ਕਰਾਂਗੇ, ਅਸੀਂ ਹੱਥ ਜੋੜ ਲਾਂਗੇ ਉਹਨਾਂ ਅੱਗੇ। ਆਓ ਰਲ ਕੇ ਏਕਤਾ ਦੇ ਵਿੱਚ ਰਹਿ ਕੇ ਆਪਾਂ ਇਹ ਇਲੈਕਸ਼ਨ ਲੜਨੀ ਹੈ। ਮੈਂ ਪੁੱਛਣਾ ਚਾਹੁੰਦਾ ਵੀ ਮੀਡੀਆ ਨੂੰ ਕਹਿਣਾ ਚਾਹੁੰਦਾ, ਪੁੱਛ ਲਓ ਵੀ ਸੁੱਖਿਆ ਗੱਪੀਆ, ਤੂੰ ਉਦੋਂ ਅਕਾਲ ਤਖਤ ਸਾਹਿਬ ਤੇ 2 ਤਰੀਕ ਨੂੰ ਗੱਪ ਮਾਰਦਾ ਸੀ ਕਿ ਜਾਂ ਹੁਣ ਮਾਰਦਾ ਹੈ? ਤੂੰ 2 ਤਰੀਕ ਨੂੰ ਸੱਚ ਬੋਲਿਆ ਸੀ ਜਾਂ ਹੁਣ ਸੱਚ ਬੋਲਿਆ? ਆਹੀ ਗੱਲਾਂ ਪੁੱਛ ਲਿਓ, ਨਿਰਣਾ ਹੋ ਜਾਊਗਾ। ਇਸ ਕਰਕੇ ਖਾਲਸਾ ਜੀ, ਜਿਹੜੀ ਕਾਂਗਰਸ ਹੈ, ਉਹਨਾਂ ਨੇ ਵੀ ਸਾਨੂੰ ਮਾਰਿਆ, ਅਕਾਲ ਤਖਤ ਸਾਹਿਬ ਦਾ ਢੁਆਇਆ। ਤੇ ਜਿਹੜੇ ਆਪ ਵਾਲੇ ਦੰਦ ਨਾਲ ਬਣਾਉਂਦੇ ਫਿਰਦੇ ਨੇ, ਇਹਨਾਂ ਦੀ ਇੱਕ ਵੀ ਸੀਟ ਨਹੀਂ ਆਉਣੀ ਹੁਣ। ਹੁਣ ਆਉਣਾ ਹੈ ਵਾਰਸ ਪੰਜਾਬ ਦਾ ਜਿਹੜਾ ਯੂਥ ਖੜਾ ਹੈ, ਆਹ ਜਿਹੜਾ ਠਾਠਾਂ ਮਾਰਦਾ ਅਸਲ ਖਾਲਸਾ ਪੰਥ ਹੈ। ਤੇ ਰਾਜ ਕਰੇਗਾ ਖਾਲਸਾ, ਬਾਕੀ ਰਹੇ ਨਾ ਕੋਈ, ਖੁਆਰ ਹੋਏ ਸਭ ਮਿਲੇਂਗੇ, ਬਚੇ ਸਭ ਜੋ ਹੋਏ। ਜਿਹੜਾ ਇਹ ਸ਼ਰਨ ਦੇ ਵਿੱਚ ਆਊ ਖਾਲਸਾ ਪੰਥ ਦੀ, ਉਹੀ ਬਚੂਗਾ, ਨਹੀਂ ਸਭ ਕਿਲੇ ਢਾਹ ਢੇਰੀ ਹੋ ਜਾਣਗੇ। ਆਓ ਖਾਲਸਾ ਜੀ, ਆਪਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਸਾਥ ਦੇਣਾ ਹੈ। ਐਮਪੀ ਭਾਈ ਸਾਧੂ ਸਿੰਘ ਵਲਟੋਹਾ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ, ਬਾਪੂ ਜੀ ਨੂੰ ਬੜੀ ਬੇਨਤੀ ਕਰਨਾ ਚਾਹੁੰਦਾ ਜਿਹੜੇ ਸਾਡੇ ਵੀਰ ਪੁਰਾਣੇ ਟਕਸਾਲੀ ਨੇ, ਉਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਤੁਰੋ। ਜੇ ਕੋਈ ਗਿਲਾ ਸ਼ਿਕਵਾ ਹੈਗਾ, ਬੈਠ ਜਾਓ, ਅਸੀਂ ਵੀ ਤੁਹਾਡੇ ਨਾਲ ਬੈਠਣ ਨੂੰ ਤਿਆਰ ਆ, ਅਸੀਂ ਤੁਹਾਡੇ ਵਿੱਚ ਸ਼ਾਮਲ ਹੋ ਜਾਵਾਂਗੇ। ਮੈਂ ਪਹਿਲਾਂ ਹੀ ਫੇਰ ਕਹਿਣਾ ਚਾਹੁੰਦਾ, ਮੈਨੂੰ ਕੋਈ ਢਿੱਡ ਦਾ ਲਾਲਚ ਨਹੀਂ ਹੈ, ਮੈਂ ਐਮਐਲਏ ਨਹੀਂ ਬਣਨਾ, ਅਸੀਂ ਪੰਥ ਦੀ ਸੇਵਾ ਕਰਨੀ ਹੈ। ਜਿਹੜਾ ਕੋਈ ਟੇਢਾ ਟੂਢਾ ਇੱਧਰ ਚੱਲੂਗਾ ਨਾ, ਫੇਰ ਉਹਨੂੰ ਸਿੱਧਾ ਕਰਨ ਵੀ ਅਸੀਂ ਜਾਣਦੇ ਆ। ਇਹ ਖਾਲਸਾ ਪੰਥ ਹੈ। ਅਸੀਂ ਤਾਂ ਤੁਹਾਨੂੰ ਆਰਾਂ ਨਾਲ ਤੋਰਾਂਗੇ, ਆਰਾਂ ਨਾਲ। ਤੁਹਾਨੂੰ ਇਹ ਨਾ ਕਹੇ ਕਿ ਸਾਨੂੰ ਕਹੇ ਜਾਂਦਾ ਬਾਬਾ, ਅਸੀਂ ਸੱਚ ਬੋਲਣਾ, ਸੱਚ ਦੇ ਪੁਜਾਰੀ ਆ। ਜਿਹੜਾ ਕੋਈ ਮਾੜਾ ਜਿਹਾ ਖਿੜਕਿਆ, ਉਹਨੂੰ ਫਿਰ ਲੀਹ ਤੇ ਵੀ ਲੈਣਾ ਜਾਣਦੇ ਆ। ਇਹ ਕਿਸੇ ਦੇ ਪਿਓ ਦੀ ਪਾਰਟੀ ਨਹੀਂ, ਇਹ ਪੰਥ ਦੀ, ਪੰਜਾਬ ਦੀ ਪਾਰਟੀ ਹੈ, ਵਾਰਸ ਪੰਜਾਬ ਦੇ। ਤੇ ਦੀਪ ਸਿੱਧੂ ਨੇ ਇਹ ਵੀ ਕਿਹਾ ਸੀ, ਕੋਈ ਗੱਲ ਅੱਜ ਤੱਕ ਉਹਦੀ ਕਾਹਲੀ ਨਹੀਂ ਕਰੀ ਕਿ 2027 ਦੇ ਵਿੱਚ ਅਸੀਂ ਇਲੈਕਸ਼ਨ ਲੜਾਂਗੇ ਤੇ ਸਾਡੀ ਸਰਕਾਰ ਬਣੂਗੀ। ਉਹ ਤੁਹਾਡੇ ਸਾਹਮਣੇ ਹੈ, ਜੋ ਚਾਂਸ ਜੋ ਬਣਦੇ ਜਾਂਦੇ ਨੇ, ਸਾਰਾ ਕੁਝ ਹੋਊਗਾ। ਗੁਰੂ ਭਲਾ ਕਰੇ, ਸਿਰ ਤੇ ਮਿਹਰ ਭਰਿਆ ਹੱਥ ਰੱਖੇ। ਜਿਹੜਾ 27 ਦਾ ਇਲੈਕਸ਼ਨ ਹੈ, 27 ਆ ਦੂਰ ਨਹੀਂ ਹੈਗਾ। ਸਾਰੇ ਬੰਦੀ ਸਿੰਘ ਅਸੀਂ ਰਿਹਾਅ ਕਰਾਉਣੇ ਨੇ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਉਹ ਬੋਲੋ, ਭੁੱਲ ਗਏ? ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ, ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ। ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਵਾਰਸ ਹੈ।
ਰੁਪਾਲੋ ਸਾਹਿਬ ਸੰਦੀਪ ਸਿੰਘ ਜੀ, ਫਤਿਹ ਦੀ ਸਾਂਝ ਪਾਉਣਗੇ ਰੁਪਾਲੋ ਸਾਹਿਬ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਬਾਬਾ ਬਕਾਲਾ ਸਾਹਿਬ ਵਿਖੇ ਪਵਿੱਤਰ ਦਿਹਾੜਾ ਸਾਚਾ ਹੋਲਾ ਮਹੱਲੇ ਤੇ ਜੋ ਸੰਗਤਾਂ ਗੁਰੂ ਨਗਰੀ ਵਿੱਚ ਪਹੁੰਚੀਆਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨੀ ਗਰਮੀ, ਪ੍ਰਸ਼ਾਸਨ ਦੀਆਂ ਰੋਕਾਂ ਦੇ ਬਾਵਜੂਦ ਵੀ ਪੰਜਾਬ ਦੇ ਕੋਨੇ ਕੋਨੇ ਤੋਂ ਚੱਲ ਕੇ ਇਹ ਇੱਥੇ ਪਹੁੰਚੇ ਹੋ। ਤੁਹਾਡਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਤੇ ਆ। ਤੁਸੀਂ ਸਾਡਾ ਇਹ ਜਦ ਗੁਰੂ ਮਹਾਰਾਜ ਦਾ ਵਾਅਦਾ ਕਰਦੇ ਤੇ ਬਾਰ ਬਾਰ ਜੋ ਕਦੇ ਵੇਖ ਸਕਦੇ ਹੋ। ਇਹ ਜੋ ਸਰਕਾਰਾਂ ਸਾਡੇ ਨਾਲ ਜ਼ੁਲਮ ਧੱਕਾ, ਸਾਡੇ ਬੰਦੀ ਸਿੰਘ 32 32, 35 35 ਸਾਲ ਹੋ ਗਏ ਆ, ਉਹਨਾਂ ਨੂੰ ਜੇਲ੍ਹਾਂ ਤੋਂ ਨਹੀਂ ਛੱਡਿਆ ਜਾ ਰਿਹਾ, ਉਹਨਾਂ ਦੀ ਸਜ਼ਾਵਾਂ ਵੀ ਪੂਰੀਆਂ ਹੋ ਗਈਆਂ। ਤੇ ਇਹ ਧੱਕੇਸ਼ਾਹੀ ਜਿਹੜੀ ਆ, ਇਹ ਸਾਡੀ ਕੌਮ ਨੂੰ ਜ਼ਿਆਦਾ ਟਾਈਮ ਬਰਦਾਸ਼ਤ ਨਹੀਂ ਕਰੂਗੀ। ਇਸ ਕਰਕੇ ਹੁਣ ਸਰਕਾਰਾਂ ਨੂੰ ਆਪਣਾ ਪਤਾ ਵਿਚਾਰ ਲੈਣਾ ਚਾਹੀਦਾ ਕਿ ਤੁਸੀਂ ਵਾਅਦੇ ਕਰਕੇ ਬੰਦੀ ਸਿੰਘਾਂ ਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ 550 ਸਾਲਾ ਦਿਵਸ ਤੇ ਕਿਹਾ ਸੀਗਾ ਕਿ ਅਸੀਂ ਬੰਦੀ ਸਿੰਘ ਰਿਹਾਅ ਕਰ ਦਾਂਗੇ, ਉਹਨੂੰ ਬਾਅਦ ਮੁੱਕਰ ਕੇ ਉਹਨਾਂ ਸਰਕਾਰਾਂ ਤੇ ਕੀ ਤੁਸੀਂ ਇਤਬਾਰ ਕਰ ਸਕਦੇ ਹੋ? ਇਹ ਸਾਡੀ ਕੌਮ ਨੂੰ, ਸਾਡੀ ਹੋਣਹਾਰ ਨੂੰ ਬੰਦੀਆਂ ਕਰਨ ਦੇ ਤੁਲੀਆਂ ਹੋਈਆਂ, ਸਾਡੀ ਨੌਜਵਾਨੀ ਨੂੰ ਨਸ਼ਿਆਂ ਵਿੱਚ ਤੇ ਸਾਡੀ ਕਿਸਾਨੀ ਦੀਆਂ ਜ਼ਮੀਨਾਂ ਖੋਹ ਕੇ ਸਾਨੂੰ ਇਹ ਧਰਤੀ ਤੋਂ ਹਟਾਉਣਾ ਚਾਹੁੰਦੇ ਆ, ਇਹ ਧਰਤੀ ਤੇ ਹੋਰ ਲੋਕਾਂ ਨੂੰ ਵਸਾਉਣਾ ਚਾਹੁੰਦੇ ਆ। ਇਸ ਕਰਕੇ ਪੰਜਾਬ ਦੇ ਯੋਧੇ ਸੂਰਬੀਰ ਬਹਾਦਰ, ਤੁਹਾਡਾ ਇਸ ਤਹਿ ਦਿਲ ਤੋਂ ਧੰਨਵਾਦ ਕਰਦੇ ਆ ਕਿ ਤੁਸੀਂ ਇਹਨਾਂ ਜ਼ੁਲਮਾਂ ਦੇ, ਇਹਨਾਂ ਸਰਕਾਰਾਂ ਦੇ ਜ਼ੁਲਮਾਂ ਅੱਗੇ ਡਟ ਕੇ ਖੜ੍ਹੇ ਹੋ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹੋ, ਆਪਣੇ ਬੰਦੀ ਸਿੰਘਾਂ ਦੇ ਬਾਲ ਪਾਉਂਦੇ ਹੋ, ਜਿਹੜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਕਰਨ ਵਾਲੇ ਆ, ਉਹਨਾਂ ਨੂੰ ਕੋਈ ਸਜ਼ਾ ਨਹੀਂ ਹੋ ਰਹੀਆਂ। ਇੱਕ ਸਿੰਘ ਸਾਡਾ ਕਈ ਮਹੀਨਿਆਂ ਤੋਂ ਟਾਲ ਦੇ ਚੜ੍ਹ ਕੇ ਬੈਠਾ, ਬੇਅਦਬੀ ਦੇ ਇਨਸਾਫ਼ ਵਾਸਤੇ, ਬੇਅਦਬੀ ਦੇ ਕਾਨੂੰਨ ਵਾਸਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਆ। ਸਾਡਾ ਕੌਮੀ ਇਨਸਾਫ਼ ਮੋਰਚਾ 3 ਸਾਲ ਹੋ ਗਏ ਆ, ਉਹਦੇ ਅੱਗੇ ਨੂੰ ਉੱਥੇ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਤੇ ਤੁਸੀਂ ਦੱਸੋ ਕਿ ਹੁਣ ਇਹਨਾਂ ਸਰਕਾਰਾਂ ਕੋਲ ਭੀਖ ਮੰਗਦੇ ਰਹਾਂਗੇ ਕਿ ਜਾਂ ਆਪਣੀ ਸਰਕਾਰ ਬਣਾ ਕੇ ਆਪਾਂ ਇਨਸਾਫ਼ ਲਵਾਂਗੇ? ਮੈਂ ਇੱਥੇ ਆਈਆਂ ਸਾਰੀਆਂ ਸੰਗਤਾਂ
ਸਾਰੇ ਆਗੂਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ। ਇਹ ਭਾਈ ਸਾਹਿਬ ਸਰਬਜੀਤ ਸਿੰਘ ਜੀ ਖਾਲਸਾ ਜੀ ਫਰੀਦਕੋਟ ਸਾਹਿਬ, ਜਥੇਦਾਰ ਜਸਬੀਰ ਸਿੰਘ ਜੀ ਰੋਡੇ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਦਾ ਵੀ ਧੰਨਵਾਦ ਕਰਦੇ ਕਿ ਉਹਨਾਂ ਵੀ ਇੱਥੇ ਆ ਕੇ ਹਾਜ਼ਰੀ ਲਵਾਈ। ਤੁਹਾਡਾ ਸਾਰਿਆਂ ਦਾ, ਜਿੰਨੇ ਵੀ ਸਾਡੀਆਂ ਅਕਾਲੀ ਦਲ ਵਾਰਸ ਦੀਆਂ ਟੀਮਾਂ ਸਾਰੇ ਜ਼ਿਲ੍ਹਿਆਂ ਤੋਂ ਪਹੁੰਚੀਆਂ, ਉਹਨਾਂ ਦਾ ਕਦਮ ਕਦਮ ਸਾਡੇ ਸਿਰ ਮੱਥੇ ਤੇ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਇਹਨਾਂ ਸਰਕਾਰਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਾਡੇ ਬੰਦੀ ਸਿੰਘ ਵੀ ਰਿਹਾਅ ਕਰੋ। ਅਸੀਂ ਆਪਣੀਆਂ ਜ਼ਮੀਨਾਂ ਦਾ ਇੱਕ ਇੰਚ ਵੀ ਤੁਹਾਨੂੰ ਇਹਦਾ ਧੱਕੇ ਨਾਲ ਖੋਹਣ ਨਹੀਂ ਦੇਵਾਂਗੇ। ਇਸ ਕਰਕੇ ਸਾਰੇ ਆਪਾਂ ਰਲ ਮਿਲ ਕੇ ਜੋ ਜੇ ਕਿਸਾਨੀ ਜਿਹੜੀ ਆ ਸਾਡੀ ਰੀੜ੍ਹ ਦੀ ਹੱਡੀ ਆ, ਜੇ ਇਹ ਨਾ ਰਹੀ ਤੇ ਆਪਣੀਆਂ ਸਰਦਾਰੀਆਂ ਵੀ ਨਹੀਂ ਰਹਿਣੀਆਂ। ਇਸ ਕਰਕੇ ਆਪਾਂ ਸਾਰੇ ਜਾਣੇ ਆਪਣੇ ਖਾਲਸਾ ਪੰਥ ਨੂੰ ਸਮਰਪਿਤ ਹੋਈਏ, ਚੜ੍ਹਦੀ ਕਲਾ ਨਾਲ ਆਪਣੇ ਨੌਜਵਾਨਾਂ ਨੂੰ ਖਾਸ ਕਰਕੇ ਅਪੀਲ ਆ ਕਿ ਸਰਕਾਰਾਂ ਸਾਨੂੰ ਨਸ਼ੇ ਦੀ ਧੋਖ ਕੇ ਮਾਰਨਾ ਚਾਹੁੰਦੀਆਂ। ਤੁਸੀਂ ਸੁਚੇਤ ਹੋਵੋ, ਇਹਨਾਂ ਦੀਆਂ ਚਾਲਾਂ ਨੂੰ ਸਮਝੋ, ਗੁਰੂ ਦੇ ਲੜ ਲੱਗੋ, ਗੁਰੂ ਬਾਣੀ ਦੇ ਧਾਰਮਿਕ ਬਣੋ ਤੇ ਇਸ ਕਰਕੇ ਆਪਾਂ ਆਪਣਾ ਜੀਵਨ ਨੂੰ ਸਵਾਰੋ ਤੇ ਤਾਂ ਹੀ ਆਪਣੇ ਪੰਜਾਬ ਦਾ, ਪੰਥ ਦਾ ਤੇ ਆਪਣਾ ਭਲਾ ਹੋ ਸਕਦਾ, ਕਿਉਂਕਿ ਗੁਰੂ ਮਹਾਰਾਜ ਦਾ ਪੰਥ ਸਰਬੱਤ ਦੇ ਭਲੇ ਦਾ ਪੰਥ ਆ। ਇਸ ਕਰਕੇ ਇਹਦੇ ਵਿੱਚ ਕਿਸੇ ਨੂੰ ਵੀ ਕੋਈ ਵਿੱਥ ਵਿਤਕਰਾ ਨਹੀਂ ਕਰਦਾ। ਇਹ ਜਾਤ ਪਾਤ ਤੋਂ ਰਹਿਤ ਆ, ਇਹ ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਇਸ ਕਰਕੇ ਆਪਾਂ ਸਾਰੇ ਜਾਣੇ, ਸਾਰੇ ਆਪਣਾ ਸਹਿਯੋਗ ਲੈ ਕੇ ਇਹ ਪੰਜਾਬ ਨੂੰ ਆਬਾਦ ਰੱਖੀਏ, ਪੰਜਾਬ ਦੀ ਚੜ੍ਹਦੀ ਕਲਾ ਲਈ ਕੰਮ ਕਰੀਏ, ਪੰਜਾਬ ਦੀ ਧਰਤੀ ਜਿਹੜੀ ਆ, ਇਹਨੂੰ ਬਚਾਈਏ, ਇਹਦਾ ਪਾਣੀ ਬਚਾਈਏ। ਇਹ ਸਾਰੀਆਂ ਚੀਜ਼ਾਂ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਇਹ ਜੋ ਸਾਡੀ ਪਾਰਟੀ ਦੀਪ ਸਿੱਧੂ ਨੇ ਇਹਦਾ ਨਾਮ ਰੱਖਿਆ ਵਾਰਸ ਪੰਜਾਬ ਦੇ, ਵਾਰਸ ਅਸੀਂ ਆ, ਸਾਨੂੰ ਇਹਦਾ ਫਿਕਰ ਹੋਣਾ ਚਾਹੀਦਾ, ਕਿਉਂਕਿ ਇਹ ਧਾਰਮੀ ਆਉਂਦੇ ਦਿੱਲੀ ਤੋਂ, ਉਹਨਾਂ ਦੇ ਰੋਡ ਇੱਥੋਂ ਲੁੱਟ ਕੇ, ਇੱਥੋਂ ਸਾਨੂੰ ਕੁੱਟ ਕੇ ਇਹ ਜਾਂਦਾ। ਇਸ ਕਰਕੇ ਆਪਾਂ ਨੂੰ ਹੁਣ ਇਹਨਾਂ ਤੋਂ ਬੜਾ ਚਿਰ ਖੁਆਰ ਹੋ ਚੁੱਕੇ ਆ। ਇਸ ਕਰਕੇ ਹੁਣ ਆਪਾਂ ਇਕੱਠੇ ਹੋ ਕੇ ਸਾਰੇ ਜਣੇ ਰਲ ਮਿਲ ਕੇ ਹੱਲਾ ਮਾਰ ਕੇ ਕਿ ਆਉਣ ਵਾਲੇ ਸਮੇਂ ਦੀ ਜਿਹੜਾ ਕੋਈ ਆਪਾਂ ਜਿਹੜੀ ਆ ਕਿ ਰਲ ਮਿਲ ਕੇ ਕੋਈ ਆਪਦੇ ਪੰਥ ਨੂੰ ਬੰਨੀਏ, ਆਪਣੀ ਸਰਕਾਰ ਬਣਾਈਏ, ਆਪਣੇ ਬੰਦੀ ਸਿੰਘ ਰਿਹਾਅ ਕਰੀਏ। ਇਹ ਉਹ ਕਾਲੇ ਕਾਨੂੰਨ ਜੋ ਆਪਾਂ ਅੱਗੇ ਐਨਐਸਏ ਵਰਗੇ ਸਾਡੇ ਨੌਜਵਾਨਾਂ ਦੇ ਲਾਏ ਜਾਂਦੇ ਆ ਬਿਨਾਂ ਕਿਸੇ ਕਾਰਨ ਤੋਂ, ਬਿਨਾਂ ਕਿਸੇ ਦੋਸ਼ ਤੋਂ, ਉਹਨਾਂ ਨੂੰ ਰੋਕੀਏ, ਉਹਨਾਂ ਦਾ ਮੁਕੰਮਲ ਤੌਰ ਤੇ ਖਾਤਮਾ ਕਰੀਏ। ਇਹ ਤਾਂ ਹੀ ਹੋ ਸਕਦਾ ਕਿ ਜੇ ਆਪਾਂ ਸਾਰੇ ਜਾਣੇ ਇਹ ਸੋਚੀਏ, ਸਮਝੀਏ ਕਿ ਅਸੀਂ ਹੁਣ ਕਿਹਦਾ ਸਾਥ ਦੇਣਾ। ਉਹ ਕਹਿੰਦਾ ਆਪਾਂ ਦੇ ਕੇ ਬਹੁਤ ਸਮਾਂ ਵੇਖ ਲਿਆ, ਉਹਨਾਂ ਨੇ ਆਪਾਂ ਨੂੰ ਕੀ ਦਿੱਤਾ।